ਜੀ ਕਰਦਾ ਇਹਨੂੰ ਪਰ ਚੜ ਕੇ ਤੋੜ ਲਾਂ ਪਰ ਸੁਗਦੂ ਨਹੀਂ ਕਹਿੰਦੇ ਵੀ ਨਹੀਂ ਕੋਈ ਗੱਲ ਨਹੀਂ ਅੱਗੇ ਬਥੇਰੇ ਆਉਣੇ ਆ ਵੀ ਅੱਗੇ ਜਾ ਕੇ ਫਿਰ ਤੋੜ ਲਾਂ ਆਂ ਆਪਾਂ ਲੋ ਜੀ ਦੇਖ ਸਕਦੇ ਆ ਇੱਕ ਐਡਾ ਹੋਇਆ ਵਾ ਅਮਰੂਦ ਦਾ ਬੂਟਾ ਵੀ ਲੱਗਿਆ ਹੋਇਆ ਜੰਗਲ ਦੇ ਵਿੱਚ ਮੰਗਲ ਕਰਿਆ ਵਾ ਬਾਬਾ ਜੀ ਨੇ ਇਹ ਰਹਿੰਦੇ ਨੇ ਬਾਬਾ ਜੀ ਉਰੇ ਹਸਲ ਚ ਐਨ ਉਰੇ ਦੇ ਕਿੰਗਾ ਹਲੰਦ ਜਰਨ ਭਾਈ ਬਈ ਆਹ ਵਾਲੇ ਹੋਰ ਵੀ ਦੇ ਰਿਹਾ ਹਾਂ ਜੀ ਹਾਂ ਯੇ ਸਟਾਰਟ ਆਹ ਦੇ ਪਰਾਏ 올ਡ ਕਿੰਗ ਨਾਮ ਆਪੋ ਹਾਂ ਮੀ ਆਪੋ ਹਾਂ ਮੀ ਹਾਂ ਦਿਨ ਲਾ ਬਕਨ ਦਿਨ ਮੈਂ ਵਾਇਸ ਕਿਹਦੇ ਹੈ ਜੀ ਆਪੋ ਹਾਂ ਮੀ ਜੀ ਹੈ ਵਾਇਸ ਵਾਇਸ ਕਿਹਦੇ ਮਾਰੇ ਨੀ ਨੀ 73 ਤੁਣਾ ਕੁ ਜਰੇ ਨਾ 73 73 ਯਰ ਸਾਬ 73 ਯਰ ਲੋਈ 73 ਯਰ ਦੇਨੇ ਜੀ ਤੇ ਇਹ ਜੰਗਲ ਜਿੰਨਾ ਹੈਗਾ ਆਹ ओली ਸਿੰਗਲ ਮੈਂ ਆ ਕਰ ਦੇ ਤੁਸੀਂ ਇਹ ਇਹਨਾਂ ਦਾ ਇਕੱਲਾ ਹੈ ਠੀਕ ਹੈ ਜੀ ਤੇ ਇਕੱਲੇ ਹੀ ਆ ਜਿੰਨੇ ਕੇ ਏਰੀਆ ਦੇ ਵਿੱਚ ਜੰਗਲ ਹੈਗਾ ਸਾਰਾ ਇਹਦੀ ਦੇਖ ਰਖੇ ਹੀ ਕਰ ਦਿੰਦੇ ਨੇ ਜੀ ਪਰ ਹੋ ਜਾ ਬੈਗ ਲਓ ਜੀ ਬੈਗ ਬੁਗ ਲਾਉਨੇ ਆਪਾਂ ਪੂਰਾ ਏਰੀਆ 'ਚ ਅਲੱਤ ਅਲੱਤ ਫਰੂਟ ਇਟਿੰਗ ਫਰੂਟ ਕੋਕਿੰਗ ਟੋਕਨੈਟ ਐਂਡ ਪਾਈਨੈਪਲ गुड डबल मैंगो वो क्या किया हुआ है ये कटिंग कटिंग इसको काटना है इसको हाँ ये डेंजर हाउस के लिए ओ सॉरी गाइस सीट वेरी ओल्ड ये काउल्ड ओल्ड हां ताला तो क्या मारते है ये दी ओ दादा दादा 95 इयर्स ਓ 95 5 ਸਾਲ ਦਾ ਫਰਕ ਰਹਿ ਗਿਆ ਜੀ ਮੈਂ 100 ਸਾਲ ਕਿਹਾ ਤੇ 95 ਦੀ ਹੈ ਜੀ ਤੇ ਇਹਦੇ ਉੱਪਰ ਬੈਠੋਗੀ ਬਲਵਿੰਦਰ ਕੌਰ ਆਓ ਜੀ ਕੰਮ ਹੋ ਗਏ 95 ਸਾਲ ਪੁਰਾਣੀ ਕੁਰਸੀ ਤੇ ਬੈਠਣ ਲੱਗੀਆਂ ਜੀ ਮੈਂ ਧਿਆਨ ਨਾਲ ਬੈਠੋ ਤੇ ਲਓ ਜੀ ਕਿਵੇਂ ਫੀਲ ਹੋ ਰਿਹਾ ਦੇਖੋ ਵੀ ਮੌਸਮ ਇੱਕੋ ਲਖਤ ਬਦਲ ਗਿਆ ਦੇਖ ਸਕਦੇ ਤੁਸੀਂ ਅਸੀਂ ਇੱਥੇ ਪਹੁੰਚੇ ਆ ਤੇ ਮੌਸਮ ਇੱਕੋ ਲਖਤ ਹੀ ਬਦਲ ਗਿਆ ਕੂਲ ਕੂਲ ਮੌਸਮ ਹੋ ਗਿਆ ਕੂਲ ਇਹਦੀ ਕੂਲ ਬੱਦਲ ਬੱਦਲ ਬਾਈ ਹੋ ਗਿਆ ਇੰਝ ਇੰਨੇ ਲੱਗ ਚ ਨਾ ਸੁਗਤ ਸੁਗਤ ਨਾਰੀਅਲ ਤੋੜਦੇ ਹੋਏ ਇੱਧਰ ਸਰਦਾਰ ਜੀ ਕੈਚ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਪਰ ਉਹ ਜਿਹਾ ਪਕੜਾਓ ਹਲਾ ਤੁਰ ਗਿਆ ਬੈਠ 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 ਕੈਚ ਕੈਚ ਯੇਸ ਤਾ ਵੀਰ ਤੜੇ ਆ ਵੀ ਉਹ ਇਹ ਦੋਨਾਂ ਗੇਤ ਤੋ ਦੇਣਾ ਹਾਂ ਬੇ න නජීන ආසර දී ਇਹ ਆਪਣੀ ਕੰਮ ਹੀ ਹੈ। ਉਹ ਚਰਤਾ ਤਾਂ ਆ ਯਾਨੀ। ਗੁੱਡ ਬாய்। ਇਹ ਦੋਵੇਂ ਸੁਗਾ। ਇਹ ਚਿੰਸ ਸੁਗਾ। ਹਾਂ। ਗਾਸ ਨਾ ਕਿਨ ਪਰੂਦ ਕਰਨ ਆਪੇ ਸੁਗਾ।

कोशिश कर रहे बिना ਲੈਟਸ ਸੀ ਪਹਿਲਾਂ ਨਾ ਨੂੰ ਬਦੂਨ ਸੀ ਚੜ ਗਏ ਬਟ ਨਾ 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 ਥਿਸ ਇਸ ਵੈਰੀ ਐਕਸਪੈਂਸਿਵ ਸੀ ਲੰਕਾ ਕਿੰਗ ਕੋਕਨਟ 올 ਏਰੀਆ ਨਹੀਂ ਓਨਲੀ ਵਨ ਏਰੀਆ ਕਿੰਗ ਕੋਕਨਟ ਕਿੰਗ ਕੋਕਨਟ ਮਾਰ ਬਾਰਾਈ ਵੇਰੀ ਇੰਡੀਆਵੀਂ ਗੱਨ ਨਾਲ ਤਾਂ ਕਰਾਂਗੇ ਪੰਚਾਦੀ ਵਾਲੀ ਗੇਲੂਆ ਬਣਾਵੇ ਮਹਾਂਪ ਵਾਲੀ ਗੇਲੂਆ ਬਣਾਵੇ ਇਹ 8 8 ਪਲੇਆ ਬਣਾਵੇ ਨਾ ਇਹ ਊੜ ਊੜ ਨੈ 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 ਲਓ ਜੀ ਮੈਂ ਤੋੜ ਤਾਂ ਸਕਿਆ ਨਹੀਂ ਹੈਗਾ ਪਰ ਮੈਂ ਟਰਾਈ ਕਰੀ ਮੈਨੂੰ ਬਹੁਤ ਖੁਸ਼ੀ ਆ ਬਜਿੰਦਰ ਕੌਰ ਸਿਰ ਤੇ ਰੱਖ ਕੇ ਲੈ ਕੇ ਜਾਂਦੇ ਹੋਏ ਤੇ ਰੋਸ਼ਨਜੀਪੇ ਪਹੁੰਚ ਕੇ ਤੇਨਾਂ ਦਾ ਭਾਂਡਾ ਭਾਂ ਜਾ ਭਾਂ ਜਾ ਯਾਰ ਲੋ ਜੀ ਇਹ ਵੀ ਸਾਨੂੰ ਜੁਆਇਨ ਕਰਨਗੇ ਹੁਣ ਆ ਕੇ ਤੇ ਅਸੀਂ ਚੱਲੇ ਸੀਗਾ ਉੱਥੋਂ ਆ ਪੋਣੇ ਦੇ 2 ਵਜੇ ਤੇ ਪਹੁੰਚ ਗਏ ਆਲਰੇਡੀ ਸਾਰੇ ਹੀ ਆਪਾਂ ਅ ਦੱਸਦੇ ਨੇ ਜੀ ਇਹ ਦੱਸਣ ਵਾਲੇ ਬਾਈ ਜਿਹੜੇ ਨਾਲ ਨੇ ਆਪਣੇ ਵੀ ਇੱਥੇ ਅਜੇ ਤਰ੍ਹਾਂ ਮੇਰਾ ਇਦਰਾ ਉਂਗਲੀ ਕਰੀ ਹੋਈ ਆ ਇੱਥੇ ਘਰੇ ਘਰ ਹੁੰਦੇ ਸੀਗੇ ਪਹਿਲਾਂ 100 ਸਾਲ ਪਹਿਲਾਂ ਘਰੇ ਘਰ ਹੁੰਦੇ ਸੀਗੇ ਤੇ ਹੁਣ ਉਹ ਲੋਕੀ ਇੱਧਰ ਉੱਧਰ ਚਲੇ ਗਏ ਤੇ ਹੁਣ ਦੁਬਾਰਾ ਇਹ ਜੰਗਲ ਦਾ ਰੂਪ ਫੇਰ ਲੈ ਲਿਆ ਆ ਦੇਖ ਸਕਦੇ ਆ ਜੀ ਨਾਰੀਅਲ ਦੇ ਬੂਟੇ ਨੂੰ ਆਹ ਨਾਰੀਅਲ ਦੀ ਪੱਤਿਆਂ ਨਾਲ ਐ ਬੰਨ ਕੇ ਨਾ ਆ ਥੱਲੇ ਆ ਰੱਖਿਆ ਹੋਇਆ ਦੇਖਿਆ ਜੀ ਪਾਣੀ गिर ਰਿਹਾ ਦੇਖ ਸਕਦੇ ਤੁਸੀਂ ਟੁਪਕਾ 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 ਪਾਣੀ ਗਿਰੀ ਜਾਂਦਾ ਤੇ ਪਾਣੀ ਉੱਪਰੋਂ ਆਉਂਦਾ ਇਹ ਦੇਖੋ ਇਹ ਬਾਰਿਸ਼ ਦਾ ਪਾਣੀ ਜਿਹੜਾ ਇਕੱਠਾ ਹੋ ਗਿਆ ਥੱਲੇ ਹੌਲੀ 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 ਆਉਂਦਾ ਤੇ ਫਿਰ ਇਹਨੂੰ ਇਹ ਪੀਂਦੇ ਨੇ ਆ ਇਹਨਾਂ ਦਾ ਕੁਝ ਲਓ ਜੀ ਮਿੱਤਰੋ ਆ ਦੇਖ ਸਕਦੇ ਆ ਬਲਜਿੰਦਰ ਕੌਰ ਦੇ ਕੱਦ ਤੋਂ ਉੱਚਾ ਆ ਦੇਖਦੇ ਆ ਉੱਚਾ ਹੈ ਕੱਦ ਤੋਂ ਮਿਰਚ ਦਾ ਬੂਟਾ ਦੇਖ ਲਓ ਜੀ ਮਿਰਚਾਂ ਲੇਖੋ ਕਿੰਨੀਆਂ ਲੱਗੀਆਂ ਹੋਈਆਂ ਇਹਨੂੰ ਆਉਂਦਾ ਹੈ ਕਿ ਨਾ ਇੰਨੂੰ ਆਉਲਾਂ ਇੰਨਾਂ ਪੂਲਾ ਹਾਂ න ක නමුත් මිස් සබාදහමට අපි මේග හ वा ක මි පර කොල න ම බේතු වගම ව ස ග ਮਹੀਨਾ ਮਹੀਨਾ ਇਹੇ ਮੇ ਇਹਮਾ ਹੋਣੀ ਮੈ ਅਹੂਨੇ ਤਿੱਬੜੂ ਘਾਹ ਵਿਚਾਰਾ ਕਾਟੂ ਗਿਆ ਆ ਆ ਆ ਆ ਪਿਸਤਾ ਗਿਆ ਤੂੰ ਸਾਈਨ ਹੋਦੀ ਗਿਆ ਪਿਸਤਾ ਮਾ ਚੰਦ ਦੇ ਹਰੀ ਹਰੀ ਮਾ ਬਾਤੀ ਕਹਾਣੀ ਤੇਵਾ ਬਈ ਨੇ ਤਾਜ਼ਾ ਬਣਾ ਨਾ ਤੱਕ ਖਾਣ ਲਈ बनाना बनाना banana hai original na kaise to sada tent bhi taiyar hai ko te idra jack fruit vich le gaya lassada demuna onn ithe abhi ad yaalu denna tent ek gahuwa ad inne galbok ke aaye nahi apna tent ho gaya taiyar ji are lo ta bhi mang ko den ਆਦੇ ਰੇ ਕੋਈ ਨਹੀਂ ਨਹੀਂ ਹਾਲੀ ਅਰੇ ਬਾਰਦਾਨ ਮਾਂਦੀ ਤੇ ਫਿਸ਼ਨ ਆਪਾਂ ਗੇਲਾ ਕੁੱਤੇ ਹਾਂ ਕਿਹੋ ਕੋਲ ਆ ਮੋਗਾ ਟੈਂਟ ਟੈਂਟ ਗੁਸਤੀ ਕਰ ਤੇ ਹੋਈ ਮਿੱਤਰੋ ਟਰਾਕ ਕੇ ਰੇੜੀ ਆ ਆਪਣਾ ਤੇ ਢਾਂਕੋ ਲੱਤੋਲੇ ਆਪਣੇ ਪਏ ਨੇ ਇਕੱਲੇ ਆ ਜੀ ਢਾਂਕੋ ਲੱਤੋਲੇ ਨੋਸਤਾ ਵੀਰਿਆ ਪੀਣਾ ਫਰੈਸ਼ ਬਨਾਣਾ ਫਰੈਸ਼ ਬਨਾਣਾ ਜੀ ਕੋਈ ਕੈਮੀਕਲ ਨਹੀਂ ਹੈਗਾ ਕੋਲ ਕਰਾਂਗੇ ਨਾ ਇਹ ਅਤੋਂ ਕੁਝ ਨਹੀਂ ਹੈਗਾ ਬਣਾਈ ਲੋ ਗੋ ਬੰਦੇ ਆ ਉਹ ਦੋ ਸਹੀਏ ਦਾ ਪਰਨਾ ਹੈ ਫ੍ਰੈਸ਼ਾ ਜੀ ਪੂਰਾ ਹੁਣੇ ਤੋੜ ਕੇ ਲਿਆਂਦਾ ਹੈ ਸਾਡੇ ਟਾ ਪੁੰਚ ਗਾ ਲਿਆ ਕੈਲੰਡਰ ਦਿੱਤੀ ਕੈਲੰਡਰ ਲੋਹੋਂ ਤਾਂ ਨਹੀਂ ਨਾ ਹਾਂ ਕੋਈ ਕੈਮੀਕਲ ਨਹੀਂ ਹੈ ਕੋਈ ਲੈਣਾ ਨਹੀਂ ਹੈ ਹੁਣੇ ਹੁਣੇ ਤਾਇਆ ਤਾਇਆ ਤੋੜ ਕੇ ਆਪਾਂ ਕਾਹਦੇ ਹਾਂ ਮੈਂ ਵੀ ਖੂਨ ਨਹੀਂ ਤੁਮਾਰ ਹੋਰ ਨਹੀਂ ਆਇਆ ਤੁਮ ਹਣਾ ਲਓ ਜੀ ਸੁਗਧ ਲੱਗਿਆ ਤਿਆਰੀ ਕਰਨ ਆ ਜੈਕ ਫੂਡ ਬਣਾਉਣ ਦੀ ਦੇਖੋ ਕਿੰਨੇ ਸੋਹਣੇ ਢੰਗ ਨਾਲ ਕੱਟ-ਕੱਟ ਕੇ ਦੇਖ ਸਕਦੇ ਹੋ ਤੁਸੀਂ ਪੂਰਾ ਐ ਨੇਚਰ ਦੇ ਵਿੱਚ ਬੈਠ ਕੇ ਤੇ ਨੇਚਰ ਦੀ ਗੋਦ ਦੇ ਵਿੱਚ ਮਿੱਟੀ ਦੇ ਭਾਂਡੇ ਦੇ ਵਿੱਚ ਬਣਾਵਾਂਗੇ ਦੇਖ ਸਕਦੇ ਆ ਦੇਖੋ ਮਿੱਟੀ ਦਾ ਭਾਂਡਾ ਹੈ ਮਿੱਟੀ ਦਾ ਭਾਂਡਾ ਹੈ ਮਿੱਟੀ ਦੇ ਭਾਂਡੇ ਦੇ ਵਿੱਚ ਬਣਾਵਾਂਗੇ ਖਾਣਾ ਆਪਾਂ ਅੱਜ ਤੇ ਇੱਥੇ ਬੈਠ ਕੇ ਖਾਵਾਂਗੇ ਆਪਾਂ ਸੁਗਤ ਬਹੁਤ ਮਿਹਨਤੀ ਆ ਹਾਰਡ ਵਰਕ ਕਰਦਾ ਹਮੇਸ਼ਾ ਸੁਗਤ ਯੂ ਗੇਟ ਮੈਰੀ ਨੋਟ ਮੈਰੀ ਨੋ ਮੈਨ ਨੋ ਮੈਰੀ ਨੋ ਗਰਲਫ੍ਰੈਂਡ ਕਹਿੰਦਾ ਨੋ ਮੈਨ ਨੋ ਮੈਰੀ ਤੇ ਕਹਿੰਦਾ ਜੇ ਮੈਂ ਵਿਆਹ ਕਰਾ ਲਿਆ ਫਿਰ ਮੈਂ ਘੁੰਮੂਗਾ ਕਿਵੇਂ ਇਹ ਐਂ ਕਹਿੰਦਾ ਦੇਖ ਸਕਦੇ ਜੀ ਨੇਚਰ ਦੀ ਗੋਦ ਦੇ ਵਿੱਚ ਬੈਠ ਕੇ ਕੋਈ ਰੌਲਾ ਰੱਪਾ ਨਹੀਂ ਹੈਗਾ ਕੋਈ ਚੂਚਾ ਨਹੀਂ ਹੈ ਕੁਛ ਨਹੀਂ ਹੈਗਾ ਇੱਥੇ ਸ਼ਾਂਤੀ ਹੀ ਸ਼ਾਂਤੀ ਹੈ ਸ਼ਹਿਰ ਤੋਂ ਕਾਫੀ ਦੂਰ ਹੈ ਆਪਾਂ ਬਹੁਤ ਜ਼ਿਆਦਾ ਦੂਰ ਹੈ ਤੇ ਟੈਂਟ ਆਪਣਾ ਲਾ ਕੇ ਰੈਡੀ ਹੋ ਗਿਆ ਲਓ ਜੀ ਭਰ ਲਈ ਤੌੜੀ ਸੋਧਨੇ ਤਾਂ ਤੇ ਬਲਜਿੰਦਰ ਕੌਰ ਵੀ ਸਿੱਖਣ ਲੱਗੀ ਹੈ ਨਾਲ ਹਾਂਜੀ ਕਿਵੇਂ ਲੱਗ ਰਿਹਾ ਹੈ ਕੰਮ ਐਕਸਪੀਰੀਅੰਸ ਹੱਥ ਚਿਪਚਿਪ ਕਰਦੀ ਆ ਹੱਥ ਚਿਪਚਿਪ ਕਰਦੇ ਆ ਲਓ ਜੀ ਐਂ ਬਣਦਾ ਜੀ ਘਟ ਹਰਾ ਜੈਕ ਫੂਡ ਕੋਈ ਦਾਨ ਲਓ ਜੀ ਮਿੱਤਰੋ ਮੱਲਬ ਵੀ ਲਾ ਲਿਆ ਪਾਣੇ ਵਾਲਾ ਪਰ ਜਿਹੜਾ ਆਪਣੇ ਪਾਵਰ ਬੈਂਕ ਨਾਲ ਚੱਲਦਾ ਹੁੰਦਾ ਸੋਹਣੀ ਲਾਈਟ ਆ ਉਹਦੀ ਕੈਨ ਹੈਵ ਯੂ ਸਪਲੈਸ਼ ਲਕ ਫੋਰਸ ਇਕ ਯੈਸ ਸਰ ਸਰ ਵਾਈ ਨੋਟ ਥੈਂਕ ਯੂ ਤੇ ਆਹ ਦੇਖ ਸਕਦੇ ਹੋ ਤੁਸੀਂ ਅੱਗ ਵੀ ਵੱਲ ਗਈ ਤੇ ਹੁਣ ਸਬਜ਼ੀ ਬਣਾਵਾਂਗੇ ਚੈਕ ਫੂਡ ਦੀ ਨੌਈ ਸੁਗਧ ਲੱਗਿਆ ਹੋਇਆ ਨਾਰੀ ਲ ਨੂੰ ਕਦੂ ਕੱਟਣਾ ਐਵੇਂ ਕਰ ਦਿੰਦੇ ਜੀ ਇਹ ਕਦੂ ਕੱਟ ਦੇ ਦਿੰਦਾ ਮੇਰੀ ਮਾਰੀ ਇਹਦੀ ਰੋਮੀ ਸੁੱਕਾ ਨਾ ਤਰ ਲਓ ਜੀ ਚੱਲਿਆ ਪੇਟ ਦਾ ਆਪਣਾ ਪਲੇਟ ਦੇ ਵਿੱਚ ਮੈਂ ਨਮਈਓਕਾ ਮਿਰਚ ਦਾਲਾ ਪੌਂਡਾ ਲਾ ਦੁਮਾ ਦਾਲ ਦੁਮਾ ਦਾਲਾ ਲਓ ਜੀ ਨਾਲ ਪਿਆਜ ਆ ਗਿਆ ਨਾਲ ਮਿਰਚ ਆ ਗਈ ਲਓ ਜੀ ਨਾਲ ਨਿੰਬੂ ਆ ਗਿਆ ਅੰਨਾ ਆਪੇ ਨਿੱਟ ਰਿਆਟਾ ਦੇਣਾ ਲਓ ਜੀ ਨਾਲ ਆ ਵੀ ਆ ਗਏ ਅਹ ਟਮਾਟਰ ਵੀ ਆ ਗਏ ਬਸ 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 ਸਸੇ ਕਾਈ ਮਈਓ ਕਾਏ ਕਾ ਇੱਕ ਤਵੀ ਦਿਹੜਾ ਹਦਲਾ ਦੀਨੀ ਪੋਲੂਏ ਬਸ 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 ਨਹੀਂ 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 ਬਹੁਤ ਜ਼ਿਆਦਾ ਹੋ ਜਾਏਗਾ ਮੋਸੂਈ ਮਈਓ ਕਾਏ ਖਾਵਦੇ ਲੋ ਜੀ ਮਿੱਤਰ ਪਿਆਰਿਓ ਹਾਂ ਹੋ ਗਈ ਤਿਆਰ ਖਾਣ ਨੂੰ ਤੇ ਮਿਲ ਗਿਆ ਆਪਾਂ ਨੂੰ ਖਾਣ ਨੂੰ ਤੇ ਆਪਾਂ ਹੁਣ ਖਾਵਾਂਗੇ ਤੇ ਸੌਂ ਜਾਾਂਗੇ ਫਿਰ ਚਾਹ ਚੂ ਪੀਣੀ ਹੋਈ ਤਾਂ ਪੀ ਲਾਂਗੇ ਨਹੀਂ ਨਾ ਅਸੀਂ ਓਕੇ ਲੋ ਜੀ ਨਾਰੀਅਲ ਵੱਡਾ ਸਾਰਾ ਆ ਰਸਤੇ 'ਚ ਆਪਾਂ ਨੇ ਤੋੜ ਲਿਆ ਸੀਗਾ ਹੰਤੇ ਤੇ ਹੁਣ ਇਹਦੀ ਬੋਤਲ ਭਰ ਰਹੇ ਆ ਆਪਾਂ ਰਸਤੇ 'ਚ ਹੌਲੀ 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 ਪੀ ਜਾਵਾਂਗੇ ਤੇ ਗੱਬੇ ਵਾਲਾ ਕੱਟ ਲਾਂਗੇ ਗੱਬੇ ਵਾਲਾ ਕੱਟ ਕੇ ਖਾਈ ਜਾਵਾਂ ਤੇ ਰਸਤੇ ਦਾ ਆਪਣਾ ਇੰਤਜ਼ਾਮ ਹੋ ਗਿਆ ਵੈਰੀ ਕਲ ਚੀਅਰਸ